ਤੇ ਇਤਿਹਾਸ ਇਹ ਗੱਲ ਕਹਿੰਦਾ ਵੀ ਮਹਾਰਾਜ ਆਪਣੇ ਪੁੱਤਰਾਂ ਦੇ ਕੋਲ ਆਏ ਸੰਗਤ ਜੀ, ਔਰ ਗੋਡਿਆਂ ਪਰਨੇ ਹੋ ਕੇ ਦੋਵਾਂ ਪੁੱਤਰਾਂ ਨੂੰ ਪਿਆਰ ਦਿੱਤਾ, ਗਲਵੱਕੜੀ ਦੇ ਵਿੱਚ ਲਿਆ ਤੇ ਇੱਕ ਗੱਲ ਕਹੀ ਸੀ, ਪੁੱਤਰੋ ਹੁਣ ਅਸੀਂ ਕਿਲਾ ਛੱਡਣਾ ਏ, ਤੁਸੀਂ ਸਾਡੇ ਨਾਲ ਜਾਣਾ ਹੈ ਜਾਂ ਆਪਣੀ ਦਾਦੀ ਦੇ ਦਲ ਦੇ ਨਾਲ ਜਾਣਾ ਏ? ਤੇ ਇਤਿਹਾਸ ਇਹ ਗੱਲ ਕਹਿੰਦਾ ਗੁਰੂ ਪਿਆਰੇ, ਗੁਰੂ ਕੇ ਲਾਲਾਂ ਨੇ ਕਿਹਾ ਸੀ, ਮਹਾਰਾਜ ਰਹਿਣਾ ਤੇ ਤੁਹਾਡੇ ਨਾਲ ਚਾਹੁੰਦੇ ਆ, ਪਰ ਗੋਦ ਦਾਦੀ ਮਾਤਾ ਗੁਜਰ ਕੌਰ ਜੀ ਦੀ ਹੋਵੇ, ਮਾਤਾ ਗੁਜਰੀ ਜੀ ਦੀ ਗੋਦ ਹੋਵੇ ਤੇ ਤੁਹਾਡਾ ਸਾਥ ਹੋਵੇ, ਉਹਦੇ ਵਰਗਾ ਸੁੱਖ ਕਿੱਥੇ ਏ? ਤੇ ਪਿਆਰਿਓ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਧੰਨ ਮਾਤਾ ਗੁਜਰ ਕੌਰ ਜੀ ਦੇ ਨਾਲ ਆਪਣੇ ਛੋਟੇ ਲਾਲਾਂ ਨੂੰ ਤੋਰਿਆ। ਉਹ ਵੇਖੋ ਸਰਸਾ ਪਾਰ ਕਰਦੇ ਹੋਏ ਕੁੰਮੇ ਮਾਸ਼ਕੀ ਦੀ ਛੰਨ ਨੂੰ ਭਾਗ ਲਾਏ, ਚੱਕ ਢੇਰਾ, ਤੇ ਫਿਰ ਗੰਗੂ ਦੇ ਘਰ ਵਿੱਚ ਆਏ, ਉੱਥੋਂ ਗ੍ਰਿਫਤਾਰ ਹੋਏ, ਉੱਥੇ ਵੀ ਦਾਦੀ ਨਾਲ ਹੈ। ਮੋਰਿੰਡੇ ਕੋਤਵਾਲੀ ਲੈ ਕੇ ਆਏ ਜ਼ਾਲਮ, ਉੱਥੇ ਵੀ ਗੁਰੂ ਕੇ ਲਾਲ ਨਹੀਂ ਡੋਲੇ ਕਿਉਂਕਿ ਦਾਦੀ ਮਾਤਾ ਉਹਨਾਂ ਦੇ ਨਾਲ ਹੈ। ਔਰ ਠੰਡੇ ਬੁਰਜ ਵਿੱਚ ਆਏ, ਇੱਥੇ ਅੰਤਾਂ ਦੇ ਤਸੀਹੇ ਦਿੱਤੇ, ਅੰਤਾਂ ਦੇ ਦੁੱਖ ਦਿੱਤੇ, ਭੁੱਖਾ ਰੱਖਿਆ, ਪਿਆਸਾ ਰੱਖਿਆ, ਠੰਡ ਨੇ ਵੀ ਸਰੀਰ ਝੰਬਿਆ, ਪਰ ਗੁਰੂ ਕੇ ਲਾਲ ਝੁਕੇ ਨਹੀਂ, ਅਡੋਲ ਰਹੇ। ਕਿਉਂ? ਕਿਉਂਕਿ ਦਾਦੀ ਮਾਤਾ ਧੰਨ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਨਾਲ ਨੇ। ਔਰ ਮੈਂ ਇੱਕ ਬੇਨਤੀ ਹੋਰ ਕਰਾਂਗਾ ਸੰਗਤ ਜੀ, ਆਪ ਜੀ ਜਿੰਨੇ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ ਭਾਈ, ਇੱਥੇ ਕੇਵਲ ਸ਼ਹੀਦਾਂ ਨੂੰ ਮੱਥਾ ਨਹੀਂ ਟੇਕਣਾ, ਆਪੋ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਕੇ ਵੀ ਅਸੀਂ ਜਾਣਾ ਹੈ। ਮੈਂ ਆਪਣੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਾਂਗਾ, ਤੁਸੀਂ ਜਿੱਥੇ ਗੁਰੂ ਕੇ ਲਾਲਾਂ ਦੇ ਮਹਾਨ ਸ਼ਹੀਦੀ ਅਸਥਾਨ ਤੇ ਮੱਥਾ ਟੇਕ ਰਹੇ ਹੋ, ਜਦੋਂ ਠੰਡੇ ਬੁਰਜ ਦੇ ਵਿੱਚ ਜਾ ਕੇ ਮੱਥਾ ਟੇਕੋਗੇ ਨਾ ਸੰਗਤ ਜੀ, ਉੱਥੇ ਯਾਦ ਕਰਿਓ ਇੱਥੇ ਇੱਕ ਬਿਰਧ ਮਾਤਾ ਬਿਆਸੀ ਸਾਲਾਂ ਦੀ ਧੰਨ ਮਾਤਾ ਗੁਜਰ ਕੌਰ ਜੀ ਆਪਣੇ ਦੋ ਪੋਤਿਆਂ ਦੇ ਨਾਲ ਬੈਠੀ ਸੀ ਤੇ ਗੁਰੂ ਕੇ ਲਾਲ ਡੋਲੇ ਨਹੀਂ, ਅਡੋਲ ਰਹੇ। ਕਿਵੇਂ ਰਹਿ ਗਏ? ਆਪਣੀ ਜ਼ਿੰਮੇਵਾਰੀ ਪਹਿਚਾਣਿਓ, ਕਿਉਂਕਿ ਉਹਨਾਂ ਕੋਲ ਮਾਤਾ ਗੁਜਰ ਕੌਰ ਜੀ ਵਰਗੀ ਦਾਦੀ ਸੀ। ਅੱਜ ਸਾਡੇ ਘਰਾਂ ਵਿੱਚ ਐਦਾਂ ਦੀਆਂ ਦਾਦੀਆਂ ਦਾਦੇ ਨਹੀਂ ਲੱਭਦੇ ਹੈਗੇ, ਐਦਾਂ ਦੀ ਮਾਂ ਨਹੀਂ ਲੱਭਦੀ। ਉਹ ਮਾਂ ਅੱਜ ਘਰਾਂ ਵਿੱਚੋਂ ਨਹੀਂ ਮਿਲਦੀ ਸੰਗਤ ਜੀ, ਜਿਹਨੇ ਕਦੇ ਬਾਬੇ ਫਰੀਦ ਨੂੰ ਕਿਹਾ ਸੀ, ਪੁੱਤਰਾ ਖੁਦਾ ਦੀ ਬੰਦਗੀ ਕਰ, ਖੁਦਾ ਤੈਨੂੰ ਬੜਾ ਕੁਝ ਦੇਵੇਗਾ। ਉਹ ਮਾਂ ਨਹੀਂ ਮਿਲਦੀ ਹੈਗੀ ਜਿਹਨੇ ਆਪਣੇ ਪੁੱਤਰ ਧਰੂ ਨੂੰ ਜਿਹੜਾ ਰੋਂਦਾ ਹੋਇਆ ਉਹਦੇ ਕੋਲ ਆਇਆ ਤੇ ਆਖਿਆ ਸੀ, ਪੁੱਤਰਾ ਤੂੰ ਕਿਹੜੇ ਰਾਜ ਦੀ ਗੱਲ ਕਰਦਾ, ਜੇ ਤੂੰ ਪਰਮੇਸ਼ਰ ਦੀ ਬੰਦਗੀ ਕਰੇ ਤੇ ਤੈਨੂੰ ਦੁਨੀਆ ਦਾ ਰਾਜ ਮਿਲ ਸਕਦਾ ਏ, ਦੋ ਜਹਾਨਾਂ ਦਾ ਰਾਜ ਮਿਲ ਜਾਵੇਗਾ। ਅੱਜ ਲੋੜ ਹੈ ਸੰਗਤ ਜੀ ਸਾਡੇ ਘਰਾਂ ਵਿੱਚ ਭਗਤ ਧਰੂ ਦੀ ਮਾਂ ਵਰਗੀ ਮਾਂ ਹੋਵੇ, ਸਾਡੇ ਘਰਾਂ ਵਿੱਚ ਬਾਬਾ ਸ਼ੇਖ ਫਰੀਦ ਦੀ ਮਾਂ ਵਰਗੀ ਮਾਂ ਹੋਵੇ, ਸਾਡੇ ਘਰਾਂ ਵਿੱਚ ਧੰਨ ਮਾਤਾ ਗੁਜਰ ਕੌਰ ਜੀ। ਵੇਖੋ ਉਹਨਾਂ ਵਰਗੇ ਹੋ ਤੇ ਨਹੀਂ ਸਕਦੇ, ਪਰ ਅਰਦਾਸ ਕਰੀਏ ਵੀ ਉਹਨਾਂ ਦੀ ਚਰਨ ਧੂੜ ਮਿਲ ਜਾਵੇ, ਉਹਨਾਂ ਦੇ ਸਿੱਖੀ ਸਿਦਕ ਦਾ ਇੱਕ ਕਿਣਕਾ ਸਾਡੀ ਝੋਲੀ ਵਿੱਚ ਪੈ ਜਾਵੇ ਤੇ ਸਾਡੇ ਘਰ ਵਿੱਚ ਸਿੱਖੀ ਦਾ ਬੂਟਾ ਲੱਗ ਸਕਦਾ ਏ। ਮੈਂ ਬੇਨਤੀ ਕਰਾਂਗਾ, ਅੱਜ ਬੜਾ ਵੱਡਾ ਸਵਾਲ ਹੈ।